ਦੀ ਜਿੱਤ ਹੁੰਦੀ ਰਹੀ ਹੈ, ਝੂਠ ਦੇ ਪੈਰ ਨਹੀਂ ਹੁੰਦੇ। ਇਸ ਕਲਯੁੱਗ ਦੇ ਸਮੇਂ 'ਚ ਝੂਠੀ ਸਰਕਾਰਾਂ ਨੇ ਝੂਠੇ ਪਰਚੇ ਕਰਕੇ ਗੱਲ ਤਾਂ ਕਰਦੇ ਸੀ ਕਿ ਨਸ਼ੇ ਦੀ, ਲੇਕਿਨ ਜਦ ਪਰਚਾ ਪੇਸ਼ ਕਰਦੇ ਉਹਦੇ ਨਸ਼ੇ ਦਾ ਨਾਂ ਨਹੀਂ। ਸੋ ਇਕੱਲੇ ਸਿਆਸੀ ਬਦਲਾਖੋਰੀ ਵਾਸਤੇ ਜਾਂ ਸਿਆਸੀ ਵਿਰੋਧੀ ਜਿਹੜੇ ਇਹਨਾਂ ਦੇ ਖਿਲਾਫ ਬੋਲਦੇ ਨੇ, ਜਿਹੜਾ ਸਰਕਾਰ ਦੇ ਕਾਲੇ ਕਾਰਨਾਮੇ ਜਗ ਜ਼ਾਹਿਰ ਕਰਕੇ ਲੋਕਾਂ ਦੇ ਮੁੱਦੇ ਉਠਾਉਂਦੇ ਨੇ, ਉਸ ਕਰਕੇ ਬਿਕਰਮ ਨੂੰ ਪਰਚਾ ਦੇ ਕੇ ਅੰਦਰ ਕੀਤਾ। ਲੇਕਿਨ ਸੱਚ ਦੀ ਜਿੱਤ ਹੋਊਗੀ, ਅੱਜ ਨਹੀਂ ਤਾਂ ਕੱਲ੍ਹ। ਹਾਂਜੀ, ਜਿਹੜੀ ਸਰਕਾਰਾਂ ਸੋਚਦੀਆਂ ਨੇ ਕਿ ਜ਼ੋਰ ਜ਼ਬਰ ਤੇ ਪੁਲਿਸ ਦੇ ਸਿਰੇ ਇਹ ਚੋਣ ਜਿੱਤ ਸਕਦੇ ਨੇ, ਤੇ ਇਹਦਾ ਨਮੂਨਾ ਅਸੀਂ ਤਰਨਤਾਰਨ ਸਾਹਿਬ 'ਚ ਦੇਖਿਆ, ਜਿੱਥੇ ਸਾਡੇ ਵਿਰੋਧੀ ਪਾਰਟੀਆਂ ਦੇ ਜਿੰਨੇ ਵੀ ਸਰਪੰਚ ਸੀਗੇ, ਕਾਉਂਸਲਰ ਸੀਗੇ, ਵਰਕਰ ਸੀਗੇ, ਕਿਸ ਤਰੀਕੇ ਦੇ ਨਾਲ ਉਹਨਾਂ ਨੂੰ ਚੱਕਿਆ ਜਾ ਰਿਹਾ ਹੈ ਚੋਣ ਜਿੱਤਣ ਵਾਸਤੇ। ਲੇਕਿਨ ਪਰਮਾਤਮਾ ਉੱਪਰ ਨੇ, ਇਲੈਕਸ਼ਨ ਕਮਿਸ਼ਨ ਨੇ ਇਹੋ ਜਿਹਾ ਫੈਸਲਾ ਲਿੱਤਾ, ਕੋਈ ਧੱਕਾਸ਼ਾਹੀ ਨਹੀਂ ਚੱਲੂਗੀ। ਨਾ ਅਕਾਲੀ ਦਲ ਕਦੇ ਡਰਿਆ ਹੈ, ਨਾ ਦਬਿਆ ਹੈ, ਨਾ ਇਸ ਮਾਝੇ ਦੇ ਵੀਰ ਯੋਧੇ ਕਦੇ ਡਰੇ ਨੇ, ਨਾ ਦਬੇ ਨੇ ਤੇ ਨਾ ਹੀ ਡਰਨਗੇ।
ਪੇਸ਼ੀ ਵੀ ਹੈਗੀ, ਕੀ ਕਹਿਣਾ ਚਾਹੁੰਦੇ ਹੋ? ਇੱਕ ਮਿੰਟ, ਕਰੋ।
ਗੁਰੂ ਰਾਮਦਾਸ ਜੀ ਕਿਰਪਾ ਕਰਨ, ਹਮੇਸ਼ਾ ਸੱਚ ਦੀ ਜਿੱਤ ਹੁੰਦੀ ਰਹੀ ਹੈ, ਝੂਠ ਦੇ ਪੈਰ ਨਹੀਂ ਹੁੰਦੇ। ਇਸ ਕਲਯੁੱਗ ਦੇ ਸਮੇਂ 'ਚ ਝੂਠੀ ਸਰਕਾਰਾਂ ਨੇ ਝੂਠੇ ਪਰਚੇ ਕਰਕੇ ਗੱਲ ਤਾਂ ਕਰਦੇ ਸੀ ਕਿ ਨਸ਼ੇ ਦੀ, ਲੇਕਿਨ ਜਦ ਪਰਚਾ ਪੇਸ਼ ਕਰਦੇ ਉਹਦੇ ਨਸ਼ੇ ਦਾ ਨਾਂ ਨਹੀਂ। ਸੋ ਇਕੱਲੇ ਸਿਆਸੀ ਬਦਲਾਖੋਰੀ ਵਾਸਤੇ ਜਾਂ ਸਿਆਸੀ ਵਿਰੋਧੀ ਜਿਹੜੇ ਇਹਨਾਂ ਦੇ ਖਿਲਾਫ ਬੋਲਦੇ ਨੇ, ਜਿਹੜਾ ਸਰਕਾਰ ਦੇ ਕਾਲੇ ਕਾਰਨਾਮੇ ਜਗ ਜ਼ਾਹਿਰ ਕਰਕੇ ਲੋਕਾਂ ਦੇ ਮੁੱਦੇ ਉਠਾਉਂਦੇ ਨੇ, ਉਸ ਕਰਕੇ ਬਿਕਰਮ ਨੂੰ ਪਰਚਾ ਦੇ ਕੇ ਅੰਦਰ ਕੀਤਾ। ਲੇਕਿਨ ਸੱਚ ਦੀ ਜਿੱਤ ਹੋਊਗੀ, ਅੱਜ ਨਹੀਂ ਤਾਂ ਕੱਲ੍ਹ, ਤੇ ਜ਼ਰੂਰ ਉਹ ਬਾਹਰ ਆਉਣਗੇ ਤੇ ਗੁਰੂ ਰਾਮਦਾਸ ਪਾਤਸ਼ਾਹ ਜੀ ਤੇ ਪੂਰਾ ਭਰੋਸਾ ਹੈਗਾ ਹਮੇਸ਼ਾ।
ਤਰਨਤਾਰਨ ਜਿਮਨੀ ਚੋਣ ਤੇ ਭਗਵੰਤ ਮਾਨ ਸਰਕਾਰ ਵੱਲੋਂ ਲਗਾਤਾਰ ਧੱਕਾ ਕੀਤਾ ਜਾ ਰਿਹਾ, ਕੀ ਕਹਿਣਾ ਚਾਹੁੰਦੇ?
ਹਾਂਜੀ, ਜਿਹੜੀ ਸਰਕਾਰਾਂ ਸੋਚਦੀਆਂ ਨੇ ਕਿ ਜ਼ੋਰ ਜ਼ਬਰ ਤੇ ਪੁਲਿਸ ਦੇ ਸਿਰੇ ਇਹ ਚੋਣ ਜਿੱਤ ਸਕਦੇ ਨੇ, ਤੇ ਇਹਦਾ ਨਮੂਨਾ ਅਸੀਂ ਤਰਨਤਾਰਨ ਸਾਹਿਬ 'ਚ ਦੇਖਿਆ, ਜਿੱਥੇ ਸਾਡੇ ਵਿਰੋਧੀ ਪਾਰਟੀਆਂ ਦੇ ਜਿੰਨੇ ਵੀ ਸਰਪੰਚ ਸੀਗੇ, ਕਾਉਂਸਲਰ ਸੀਗੇ, ਵਰਕਰ ਸੀਗੇ, ਕਿਸ ਤਰੀਕੇ ਦੇ ਨਾਲ ਉਹਨਾਂ ਨੂੰ ਚੱਕਿਆ ਜਾ ਰਿਹਾ ਹੈ ਚੋਣ ਜਿੱਤਣ ਵਾਸਤੇ। ਲੇਕਿਨ ਪਰਮਾਤਮਾ ਉੱਪਰ ਨੇ, ਇਲੈਕਸ਼ਨ ਕਮਿਸ਼ਨ ਨੇ ਇਹੋ ਜਿਹਾ ਫੈਸਲਾ ਲਿੱਤਾ ਤੇ ਮੋਹਰ ਲਾਈ ਕਿ ਇਹ ਧੱਕਾਸ਼ਾਹੀ ਨਹੀਂ ਚੱਲੂਗੀ, ਫ੍ਰੀ ਐਂਡ ਫੇਅਰ ਇਲੈਕਸ਼ਨ ਹੋਊਗੀ। ਤੇ ਚੱਕ ਕੇ ਜਿਹੜੀ ਰਵਜੋਤ ਕੌਰ ਗਰੇਵਾਲ ਸੀਗੀ, ਜਿਹੜੀ ਸੋਚਦੀ ਸੀ ਮੇਰੀ ਪ੍ਰਮੋਸ਼ਨ ਹੋਊਗੀ, ਮੋਹਾਲੀ ਜਾ ਕੇ ਮੈਂ ਵੱਡੇ ਪੈਸੇ ਕਮਾਵਾਂਗੀ, ਪੈਸੇ ਤਾਂ ਕੀ ਕਮਾਉਣਾ, ਟਰਾਂਸਫਰ ਛੱਡੋ, ਸਸਪੈਂਡ ਕਰਤਾ, ਜਿਹੜਾ ਇੱਕ ਸੰਕੇਤ ਹੈ ਉਹਨਾਂ ਸਾਰੇ ਅਫਸਰਾਂ ਵਾਸਤੇ ਜਿਹੜੇ ਸੋਚਦੇ ਕਿ ਸਰਕਾਰ ਨੂੰ ਖੁਸ਼ ਕਰਕੇ, ਧੱਕਾ ਕਰਕੇ ਇਹ ਇਲੈਕਸ਼ਨ ਜਿਤਾ ਸਕਦੇ ਨੇ। ਲੋਕੀ ਇਲੈਕਸ਼ਨ ਦਾ ਫੈਸਲਾ ਕਰਦੇ ਨੇ, ਜਿਹੜਾ ਉਹਨਾਂ ਦਾ ਫੈਸਲਾ ਉਹ ਸਿਰ ਮੱਥੇ ਹੋ, ਲੇਕਿਨ ਕੋਈ ਧੱਕਾਸ਼ਾਹੀ ਨਹੀਂ ਚੱਲੂਗੀ। ਨਾ ਅਕਾਲੀ ਦਲ ਕਦੇ ਡਰਿਆ ਹੈ, ਨਾ ਦਬਿਆ ਹੈ, ਨਾ ਇਸ ਮਾਝੇ ਦੇ ਵੀਰ ਯੋਧੇ ਕਦੇ ਡਰੇ ਨੇ, ਨਾ ਦਬੇ ਨੇ ਤੇ ਨਾ ਹੀ ਡਰਨਗੇ।
ਸ਼ਤਾਬਦੀ ਨੂੰ ਲੈ ਕੇ ਪੰਜਾਬ ਸਰਕਾਰ ਕਾਫੀ ਇੰਟਰਫੇਅਰ ਕਰ ਰਹੀ ਹੈ ਧਾਰਮਿਕ ਮਾਮਲੇ, ਕਿਵੇਂ ਦੇਖਦੇ ਹੋ?
ਮਾੜੀ ਗੱਲ ਹੈ ਜੀ, ਮੁੱਖ ਮੰਤਰੀ ਜਿਹੜਾ ਤਾਂ ਕਹਿੰਦਾ ਸੀ ਕਿ ਲੋਕੀ ਗੋਲਕਾਂ 'ਚ ਪੈਸੇ ਪਾਣੇ ਬੰਦ ਕਰ ਦੇਣ, ਜਿਹੜਾ ਮੁੱਖ ਮੰਤਰੀ ਸ਼ਰਾਬ ਪੀ ਕੇ ਗੁਰੂ ਸਾਹਿਬ ਦੇ ਹਜ਼ੂਰੀ ਵਿੱਚ ਜਾਂਦਾ ਹੈ, ਜਿਹੜਾ ਮੁੱਖ ਮੰਤਰੀ ਆਪਦੀ ਮਾਂ ਦੀ ਝੂਠੀ ਸਹੁੰ ਖਾਂਦਾ ਹੈ, ਕਿ ਇਹੋ ਜਿਹੇ ਬੰਦੇ ਧੰਨ ਧੰਨ ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਤਾਬਦੀ ਮਨਾਉਣ ਜੋਗੇ ਹੈਗੇ ਕਿ ਇਹਨਾਂ ਨੂੰ ਫੈਸਲੇ ਲੈਣਾ ਚਾਹੀਦਾ? ਇਹ ਧਾਰਮਿਕ ਮਾਮਲਿਆਂ ਵਾਸਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ। ਸਰਕਾਰ ਨੂੰ ਸ਼੍ਰੋਮਣੀ ਪ੍ਰਬੰਧਕ ਗੁਰਦੁਆਰਾ ਐਸਜੀਪੀਸੀ ਦੀ ਮਦਦ ਕਰਨੀ ਚਾਹੀਦੀ ਹੈ, ਸਹਿਯੋਗ ਦੇਣਾ ਚਾਹੀਦਾ ਹੈ, ਤਾਂ ਕਿ ਪੂਰੀ ਸਿੱਖ ਕੌਮ ਬਹੁਤ ਸ਼ਾਨੋ ਸ਼ੌਕਤ ਨਾਲ ਦੁਨੀਆ ਭਰ 'ਚ ਇਹ ਗੁਰੂ ਸਾਹਿਬ ਦਾ ਦਿਹਾੜਾ ਮਨਾਇਆ ਜਾ ਸਕੇ, ਜਿਹੜੇ ਹਿੰਦ ਦੀ ਚਾਦਰ ਨੇ ਬਹੁਤ ਵੱਡੀ ਕੁਰਬਾਨੀ ਦੇ ਕੇ ਇਹ ਜੇ ਮਨੁੱਖਤਾ ਦੀ ਨੀਂਹ ਰੱਖੀ ਗਈ, ਧਾਰਮਿਕ ਆਜ਼ਾਦੀ ਦੀ ਨੀਂਹ ਰੱਖੀ ਗਈ, ਤੇ ਉਹ ਗੁਰੂ ਤੇਗ ਬਹਾਦਰ ਸਾਹਿਬ ਜੀ ਵੱਡੀ ਸ਼ਹਾਦਤ ਜਿਹਨੂੰ ਸਾਰਾ ਸੰਸਾਰ ਨਮਨ ਕਰਦਾ ਹੈ। ਤੇ ਇਹ ਸਰਕਾਰ ਨੂੰ ਆਪਣੀ ਵੱਖਰੀ ਦੁਕਾਨ ਨਹੀਂ ਖੋਲ੍ਹਣੀ ਚਾਹੀਦੀ, ਲੇਕਿਨ ਐਸਜੀਪੀਸੀ ਦੇ ਨਾਲ ਸਹਿਯੋਗ ਕਰਕੇ ਸਾਰੇ ਕੌਮ ਨੂੰ ਇਕੱਠਾ ਕਰਨਾ ਚਾਹੀਦਾ ਹੈ।
ਰਾਜਾ ਵੜਿੰਗ ਵੱਲੋਂ ਕਮੈਂਟ ਕੀਤਾ ਜਾਂਦਾ।